ਕਿੱਦਾਂ ਵੀ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਜਿਨ੍ਹਾਂ ਦੇ ਭੈਣ ਭਰਾਵਾਂ ਦੇ ਆਪਣੇ ਨੌਂ ਮਹੀਨੇ ਵਾਲੇ ਪੇਪਰ ਭਰੇ ਹੋਏ ਨੇ ਤੇ ਸਤਾਰਾਂ ਅਗਸਤ ਨੂੰ LATINA ਚੋਂ ਨੌਂ ਮਹੀਨੇ ਵਾਲੇ ਪੇਪਰ ਨਿਕਲੇ ਨੇ, ਤੇ ਤੁਸੀਂ ਵੀ ਆਪਦਾ ਧਿਆਨ ਰੱਖ ਸਕਦੇ ਹੋ। ਤੇ ਪਹਿਲਾਂ ਵੀ ਦੱਸਿਆ ਸੀ, ਕਸੀਰਤੇ ਚੋਂ ਆਪਣੇ ਪੇਪਰ ਨਿਕਲੇ ਸੀ। ਤੇ ਬਾਕੀ ਮੈਂ ਕਹਿ ਨਹੀਂ ਸਕਦਾ ਹੈਗਾ ਵੀ ਸਾਰਿਆਂ ਦੇ ਪੇਪਰ ਨਿਕਲਣਗੇ, ਪਰ ਥੋੜੇ ਮੋਟਿਆਂ ਦੇ ਪੇਪਰ ਨਿਕਲ ਰਹੇ ਨੇ। ਆਪਦਾ ਚੁਕੰਨੇ ਰਹੋ, ਕਦੇ ਵੀ ਤੁਹਾਡੇ ਪੇਪਰ ਨਿਕਲ ਰਹੇ ਨੇ। ਬਾਕੀ ਜਿਹੜੇ ਪੇਪਰ ਨਹੀਂ ਨਿਕਲੇ ਹੈਗੇ ਜਾਂ ਨਹੀਂ ਭਰਾ ਸਕੇ ਹੈਗੇ, ਕਿਉਂਕਿ ਹਰ ਇੱਕ ਸਾਲ ਨਵੇਂ ਭੈਣ ਭਰਾ ਜਾਂਦੇ ਨੇ, ਨਵੇਂ ਜੁੜਦੇ ਨੇ, ਤੇ ਜਿਹੜੇ ਬਹੁਤ ਇਟਲੀ ਜਾ ਰਹੇ ਨੇ। ਤੇ ਹੁਣ ਨਵੰਬਰ ਮਹੀਨੇ 'ਚ ਫਾਈਲਿੰਗ ਤਿਆਰ ਹੋਣੀ ਆ ਨੌਂ ਮਹੀਨੇ ਵਾਲੇ ਡੋਮੈਸਟਿਕ ਤੇ ਸਾਲ ਵਾਲੇ, ਤੇ ਗਾਹਾਂ ਦੋ ਹਜ਼ਾਰ ਛੱਬੀ 'ਚ ਕਲਿੱਕ ਆਉਣਾ ਜਨਵਰੀ ਤੇ ਫਰਵਰੀ 'ਚ, ਆਪਾਂ ਤੁਹਾਨੂੰ ਦੱਸ ਦੇਣਾ ਵੀ ਕਿਹੜੇ ਦਿਨ ਕਲਿੱਕ ਆਉਣਾ। ਤੇ ਤੁਸੀਂ ਵਧੀਆ ਜਿਹਾ ਬੰਦਾ ਲੱਭ ਕੇ ਆਪਦੇ ਪੇਪਰ ਜ਼ਰੂਰ ਅਪਲਾਈ ਕਰਾ ਲਿਓ। ਤੇ ਗਾਹਾਂ ਵਾਸਤੇ ਪਹਿਲਾਂ ਤੁਸੀਂ ਅਪਾਇੰਟਮੈਂਟ ਲਿਆ ਕਰੋ, ਜਦੋਂ ਤੁਹਾਡੀ ਅਪਾਇੰਟਮੈਂਟ ਡਨ ਹੋ ਗਈ ਉਦੋਂ ਬਾਅਦ ਪੈਸੇ ਦਿਆ ਕਰੋ, ਕਿਉਂਕਿ ਅੱਗੇ ਇਹ ਹੁੰਦਾ ਸੀ ਜਦੋਂ ਆਪਾਂ ਫਾਈਲ ਸਬਮਿਟ ਕਰ ਦਿੰਦੇ ਸੀ, ਉਦੋਂ ਬਾਅਦ ਆਪਣੇ ਕਈ ਵਾਰ ਰਿਫਿਊਜ਼ਲ ਲੈਟਰ ਆ ਜਾਂਦਾ ਸੀ, ਕਹਿ ਦਿੰਦੇ ਵੀ ਤੁਹਾਡਾ nulla osta revoca ਹੋ ਚੁੱਕਿਆ। ਪਰ ਹੁਣ ਜਦੋਂ ਆਪਣਾ ਵੈਬ ਫਾਰਮ ਭਰਦੇ ਆ, ਅੰਬੈਸੀ ਵਾਲੇ, ਵੀ ਐਫ ਐਸ ਵਾਲੇ ਪਹਿਲਾਂ ਹੀ ਆਪਾਂ ਦੱਸ ਦਿੰਦੇ ਨੇ ਵੀ ਤੁਹਾਡਾ nulla osta ਸਹੀ ਹੈ ਜਾਂ ਨਕਲੀ ਹੈ ਜਾਂ ਅਪਡੇਟ ਹੋਣ ਵਾਲਾ। ਤੇ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਦੱਸਾਂਗੇ, ਤਾਂ ਹੀ ਕਹਿਣਾ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਤੇ ਉਹ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਚੰਗਾ ਜੱਟੋ।